ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਘੈਂਟ ਆ। ਟਾਈਮ ਹੋ ਚੁੱਕਿਆ ਜੀ ਸਾਢੇ ਚਾਰ ਔਰ ਉੱਠ ਗਏ ਆ ਜੀ, ਤਿਆਰੀ ਕਰਨ ਲੱਗੇ ਆ ਜੀ। ਅੱਜ ਆਪਾਂ ਜਾਵਾਂਗੇ ਜੀ ਯਾਤਰਾ ਤੇ। ਤੇ ਜਿਹੜੀ ਯਾਤਰਾ ਆਪਾਂ ਸਟਾਰਟ ਕਰਨੀ ਹੈ ਜੀ, ਪਹਿਲਾਂ ਜਾਵਾਂਗੇ GURDWARA SHRI CHARAN KAWAL SAHIB Machhiwara Sahib, ਉਸ ਤੋਂ ਬਾਅਦ ਚਮਕੌਰ ਸਾਹਿਬ, ਫਿਰ ਫਤਿਹਗੜ੍ਹ ਸਾਹਿਬ। ਸੋ ਜਿਵੇਂ ਜਿਵੇਂ ਅਸੀਂ ਦਰਸ਼ਨ ਕਰਾਂਗੇ, ਤੁਹਾਨੂੰ ਵੀ ਉਦਾਂ ਹੀ ਦਰਸ਼ਨ ਕਰਾਉਂਦੇ ਰਵਾਂਗੇ। ਸੋ ਬਣੇ ਰਹਿਣਾ ਵੀਡੀਓ ਦੇ ਨਾਲ, ਮਿਲਦੇ ਹਾਂ ਜੀ। ਸਾਡੀਆਂ ਪੂੜੀਆਂ ਜੀ ਸੁੱਕੀਆਂ ਪਈਆਂ। ਲਓ ਜੀ, ਹੋ ਰਿਹਾ ਰੈਡੀ, ਆ ਹੋ ਗਈ ਰੈਡੀ। ਅਰਗੁਨ, ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਇੱਧਰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ, ਤੂੰ ਸਤਿ ਸ਼੍ਰੀ ਅਕਾਲ। ਇੱਧਰ ਕਰੋ, ਤੂੰ ਸਤਿ ਸ਼੍ਰੀ ਅਕਾਲ। ਕਿੱਥੇ ਚੱਲੀ ਆ?
ਬਾਬਾ ਜੀ ਦੇ।
ਬਾਬਾ ਜੀ ਦੇ ਚੱਲੀ ਆ।
ਹਾਂ।
ਫਾਈਨਲੀ ਆਪਾਂ ਹੋ ਗਏ ਰੈਡੀ ਤੇ ਹੁਣ ਚੱਲੇ ਆ। ਬਾਕੀ ਵੀ ਆ ਰਹੇ ਪਿੱਛੇ ਰੈਡੀ ਹੋ ਕੇ। ਚੱਲ ਪ੍ਰਭਜੋਤ, ਆ ਜਾ, ਚੱਲੀਏ ਪੁੱਤ। ਤੇ ਆਪਾਂ ਹੁਣ ਚੱਲੇ ਆ ਅੱਗਿਓਂ ਆਪਣੇ ਬਾਕੀ ਫੈਮਿਲੀ ਨੂੰ ਉੱਥੋਂ ਦੀ ਨਾਲ ਲੈ ਕੇ, ਤੇ ਫਿਰ ਆਪਾਂ ਨਿਕਲਦੇ ਹਾਂ ਸਫ਼ਰਾਂ ਤੇ। ਗੱਡੀ ਆ ਚੁੱਕੀ ਆਪਣੀ। ਚੱਲ ਪ੍ਰਭਜੋਤ, ਚੜ੍ਹ ਵਿੱਚ। ਚੱਲ ਚੱਲ ਤੂੰ ਚੱਲ। ਚੰਗਾ, ਸਤਿ ਸ੍ਰੀ ਅਕਾਲ। ਓਕੇ, ਤਿਆਰ, ਆਪਾਂ ਨਿਕਲ ਚੁੱਕੇ ਹਾਂ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਆਪਣੇ ਕੁਝ ਫੈਮਿਲੀ ਮੈਂਬਰਸ ਅੱਗੇ ਖੜ੍ਹੇ ਨੇ, ਉਹਨਾਂ ਨੂੰ ਪਿਕ ਕਰਕੇ ਫਿਰ ਆਪਾਂ ਚਾਲੇ ਪਾ ਲੈਣੇ ਆ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਸੋ ਬਣੇ ਰਹਿਣਾ ਵੀਡੀਓ ਦੇ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫੈਮਿਲੀ ਮੈਂਬਰਸ ਨੂੰ ਕਰਕੇ ਪਿਕ ਤੇ ਆਪਾਂ ਨਿਕਲ ਚੁੱਕੇ ਹਾਂ ਜੀ ਹੁਣ ਆਪਣੇ ਸਫ਼ਰ ਤੇ। ਹੁਣ ਆਪਾਂ ਅਸੀਂ ਜਾਵਾਂਗੇ, ਤੁਹਾਨੂੰ ਮੈਂ ਰੂਟ ਦੱਸ ਦਿੰਦਾ। ਅਸੀਂ ਜਾਵਾਂਗੇ ਜੀ ਚੰਡੀਗੜ੍ਹ ਰੋਡ ਕੋਹਾੜੇ ਤੋਂ ਹੋ ਕੇ GURDWARA SHRI CHARAN KAWAL SAHIB Machhiwara. ਸੋ ਬਣੇ ਰਹੋ ਵੀਡੀਓ ਦੇ ਨਾਲ। ਹੱਥ ਹੀ ਨਹੀਂ ਮਿਲਣਾ ਬੇਟੇ।
ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ, ਦਿਲਾਂ ਦਾ ਕੀ ਜੀ ਦੇ ਦਿਲ ਤੇ ਕੀ।
ਗੰਦੀ।
ਬਹੁਤ ਜਨਮ, ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ।
ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ GURDWARA SHRI CHARAN KAWAL SAHIB Machhiwara, ਔਰ ਸਭ ਸਾਰੇ ਉਤਰ ਕੇ ਚਲ ਗਏ ਨੇ ਅੰਦਰ। ਹੁਣ ਪਹਿਲਾਂ ਜਾਵਾਂਗੇ ਆਪਾਂ ਸਰੋਵਰ, ਕਰਾਂਗੇ ਸਰੋਵਰ ਦੀ ਪਰਿਕਰਮਾ, ਉਸ ਤੋਂ ਬਾਅਦ ਫਿਰ ਅੰਦਰ ਚੱਲਾਂਗੇ ਦਰਬਾਰ ਸਾਹਿਬ, ਮੱਥਾ ਟੇਕਾਂਗੇ ਔਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਆਓ ਮਿਲਦੇ ਹਾਂ ਅੰਦਰ।
ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ।
ਕਿੱਥੇ ਰਹਿ ਗਿਆ ਸੀ ਮੇਰਾ ਪੁੱਤ? ਇਹ ਹੈ ਜੀ ਉਹ ਪੁਰਾਤਨ ਖੂਹ, ਇੱਥੋਂ ਇਹਦੇ ਨਾਲ ਕੱਢਦੇ ਹੁੰਦੇ ਸੀ ਉਸ ਟਾਈਮ 'ਚ ਪਾਣੀ। ਚਲੋ ਚੱਲੀਏ।
ਹਮ ਸਰ ਦੀਨ ਦਿਆਲ ਨ ਸਰ, ਹਮ ਸਰ ਦੀਨ ਦਿਆਲ ਨ ਤੂੰ ਸਰ, ਅਬ ਪਤਿਆਰ ਕਿਆ ਕੀਜੈ।
ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਜਨ ਕੋ ਪੂਰਨ ਦੀਜੈ।
ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂੜਪੁਰ ਪਹੁੰਚੇ। ਉੱਥੇ ਉਹਨਾਂ ਨੇ ਇੱਕ ਝਾੜ ਦੇ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਅੱਜ ਇੱਕ ਗੁਰਦੁਆਰਾ ਸ਼੍ਰੀ ਝਾੜ ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਝਾੜ ਸਾਹਿਬ ਤੋਂ ਚੱਲ ਕੇ ਪਿੰਡ ਪਵਾਤ ਔਰ ਪਵਾਤ ਦੇ ਨਾਲ ਲੱਗਦੇ ਹੋਏ ਪਿੰਡਾਂ ਤੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਨੂੰ ਜੰਗਲਾਂ 'ਚ ਪਹੁੰਚੇ ਔਰ ਮਾਛੀਵਾੜੇ ਦੇ ਜੰਗਲਾਂ ਨੂੰ ਭਾਗ ਲਾਏ। ਇੱਥੇ ਪਹੁੰਚ ਕੇ ਗੁਰੂ ਜੀ ਨੇ ਇੱਕ ਖੂਹ ਤੋਂ ਜਲ ਛਕਿਆ, ਜਿਸ ਖੂਹ ਦੇ ਤੁਸੀਂ ਦਰਸ਼ਨ ਕਰ ਚੁੱਕੇ ਹੋ। ਖੂਹ ਤੋਂ ਜਲ ਛਕ ਕੇ ਗੁਰੂ ਜੀ ਇੱਕ ਜੰਡ ਦੇ ਦਰਖਤ ਹੇਠਾਂ ਆ ਕੇ ਵਿਸ਼ਰਾਮ ਕਰਦੇ ਨੇ ਔਰ ਇਹ ਜੰਡ ਦਾ ਦਰਖਤ ਅੱਜ ਵੀ ਉੱਦਾਂ ਹੀ ਗੁਰਦੁਆਰੇ ਵਿੱਚ ਸਥਾਪਿਤ ਹੈ। ਔਰ ਇਸ ਜੰਡ ਦੇ ਦਰਖਤ ਹੇਠਾਂ ਬੈਠ ਕੇ ਹੀ ਗੁਰੂ ਜੀ ਨੇ ਪਰਮਾਤਮਾ ਨੂੰ ਯਾਦ ਕਰਦੇ ਇੱਕ ਸ਼ਬਦ ਉਚਾਰਨ ਕੀਤਾ ਸੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖਿੜਿਆਂ ਦਾ ਰਹਿਣਾ। ਤੁਹਾਨੂੰ ਜ਼ਿਆਦਾ ਭੁੱਖ ਲੱਗੀ ਹੈ? ਇਹ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਹੈ? ਕੀ ਕਰਦੇ ਪਏ? ਕੀ ਕਹਿਣਾ ਇਹਨੂੰ? ਕੀ ਕਰ? ਅੱਛਾ, ਤੂਤਰਾ ਗਿਰ ਗਿਆ ਤੇਰਾ। ਹਲੇ ਤੇਰਾ ਤੂਤਰਾ।
ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ।
ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਸਾਰੇ ਨਿਕਲ ਚੁੱਕੇ ਹਾਂ ਜੀ ਹੁਣ ਅਗਲੇ ਗੁਰਦੁਆਰਾ ਸਾਹਿਬ ਜਾਣ ਵਾਸਤੇ, ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ। ਸੋ ਆਓ ਸਾਡੇ ਨਾਲ, ਤੁਹਾਨੂੰ ਵੀ ਆਪਾਂ ਗੁਰਦੁਆਰਾ ਚਮਕੌਰ ਸਾਹਿਬ ਲੈ ਕੇ ਚੱਲੀਏ ਤੇ ਦਰਸ਼ਨ ਕਰਾਈਏ। ਹੈਲੋ ਕਰਦੇ ਸਾਰਾ।
ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ।
ਕਰਨੀ ਆਪਣੇ ਜਿਹੜਾ ਉਹਦਾ
ਹੈਲੋ। ਤੈਨੂੰ ਹੀ ਪੁਕਾਰਾਂ।
ਮੈਂ ਕਿਹਾ ਕਾਰ ਦੇ ਫੋਟੋ ਖਿੱਚ ਕੇ ਪਾਇਓ ਕਾਰ ਦੇ, ਜਿਹੜਾ ਕਾਰਡ ਨਹੀਂ ਹੈਗਾ ਆਪਣਾ ਉੱਪਰ ਨੰਬਰ ਉਹਨਾਂ ਦੇ।
ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੇ ਸਤਾਉਂਦੀ ਬੜੀ ਏ, ਹੱਕ ਤੁਹਾਡੇ ਉੱਤੇ ਆਪਣਾ ਸਤਾਉਂਦੀ ਬੜੀ ਏ, ਯਾਦ ਆਉਂਦੀ ਦਰਵਾਉਂਦੀ ਤੇ ਸਤਾਉਂਦੀ ਬੜੀ ਏ, ਹੱਕ ਤੁਹਾਡੇ ਉੱਤੇ।
ਹੈਂ? ਉਹਨੂੰ ਆ ਜਾਈ ਫੋਨ ਕਰਕੇ ਆ, ਉਹਨੇ ਘਰ ਜਾਣਾ ਦੋ ਤਿੰਨ ਵਜੇ ਤੱਕ। ਆ ਠੀਕ ਏ। ਠੀਕ, ਦੋ ਘੰਟੇ ਨੇ, ਦੋ ਘੰਟੇ।
ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ, ਨਾ ਹੀ ਡਰੂ ਨਾ ਹੀ ਦਾਬੇ ਮਾਰੂ ਖਾਲਸਾ।
ਚਾਚੇ ਡਾਕਟਰ ਦਾ ਨੰਬਰ ਨਹੀਂ ਤੁਹਾਡੇ ਕੋਲ? ਮੈਂ ਉਹ ਤੱਕ ਸੈਂਡ ਕਰਨਾ ਗੋਲੀ ਘਰ।
ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਹੋਰ ਕੌਣ ਘਰ? ਉਹਨੇ ਕਰਦਾ ਸੋਨੂ ਵਾਲੀ ਨੇ, ਸੋਨੂ ਵਾਲੇ।
ਦੇ ਹਥਿਆਰ ਜੋ ਕਦੇ ਨਹੀਂ ਹਾਰਦਾ, ਸ਼ੇਰ ਰਣ ਵਿੱਚ ਫਿਰ ਲਲਕਾਰੇ ਮਾਰਦਾ, ਲਲਕਾਰੇ ਮਾਰਦਾ। ਛਾਤੀ ਤਾਣ ਕੇ ਸੰਯੁਕਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਤੇਗ ਮਾਰੇ ਧੜੋਂ ਸੀਸ ਝੜੇ ਪਿਆ।
ਉਹ ਜੀ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਚਮਕੌਰ ਸਾਹਿਬ। ਠੀਕ ਹੈ ਜੀ। ਹੋਰ ਭਾਜੀ, ਕਿ ਕਿੱਦਾਂ ਦਾ ਲੱਗਿਆ ਆਪਣਾ ਟ੍ਰਿਪ ਅੱਜ ਦਾ?
ਬਹੁਤ ਸੋਹਣਾ ਲੱਗਿਆ ਜੀ।
ਠੀਕ ਹੈ, ਦਰਸ਼ਨ ਵਧੀਆ ਹੋ ਗਏ ਚੋਂ ਮਾਛੀਵਾੜਾ ਸਾਹਿਬ। ਹੁਣ ਆਪਾਂ ਚਮਕੌਰ ਸਾਹਿਬ ਆਏ ਆ, ਇੱਥੇ ਵੀ ਦਰਸ਼ਨ ਕਰਦੇ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਹਾਂਜੀ ਹਾਂਜੀ, ਬਹੁਤ ਸੋਹਣਾ।
ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਜ਼ਰੂਰ ਦੇਖਣੀ ਵੀਡੀਓ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਕਿ ਸਕੂਲਾਂ ਦੇ ਸਕੂਲ ਟ੍ਰਿਪ ਲੈ ਕੇ ਆਏ ਹੋਏ ਨੇ ਗੁਰਦੁਆਰਾ ਸਾਹਿਬ ਦੀ ਯਾਤਰਾ ਕਰਾਉਣ ਵਾਸਤੇ, ਔਰ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਪੰਜਾਬ ਦੇ ਸਕੂਲਾਂ ਵਾਲੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਮੈਨੂੰ ਬਹੁਤ ਵਧੀਆ ਲੱਗਦਾ। ਤੁਸੀਂ ਵੀ ਆਪਣਾ ਸੁਝਾਅ ਦਿਓ ਕਿ ਤੁਹਾਨੂੰ ਇਹ ਚੀਜ਼ ਕਿੱਦਾਂ ਦੀ ਲੱਗਦੀ।
ਸਭਨੀ ਥਾਈ ਤਾਂ ਭਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ।
ਤੁਮਰੀ ਕਿਰਪਾ ਤੇ ਤੁਧ ਪਛਾਣਾ।
ਚਮਕੌਰ ਸਾਹਿਬ ਗੁਰੂ ਕੀ ਨਗਰੀ,
ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਤੁਧ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਸ਼ਹੀਦ ਬਾਬਾ ਸੰਗਤ ਸਿੰਘ ਗੇਟ। ਹੁਣ ਆਪਾਂ ਜਾ ਰਹੇ ਹਾਂ ਜੀ ਚਮਕੌਰ ਦੀ ਗੜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਜ ਪਿਆਰੇ ਦੇ ਸਿੰਘਾਂ ਨੇ ਡੇਰਾ ਲਾਇਆ ਸੀ, ਜਿੱਥੋਂ ਜਿਹੜੀ ਗੜੀ ਦੇ ਗੇਟ ਤੋਂ ਹਰ ਪੰਜ ਪੰਜ ਸਿੰਘਾਂ ਦਾ ਜੱਥਾ ਜਾ ਕੇ ਮੁਗਲਾਂ ਦੇ ਨਾਲ ਯੁੱਧ ਕਰਦਾ ਸੀ। ਦਰਸ਼ਨ ਕਰਦੇ ਹਾਂ ਆਪਾਂ ਚਮਕੌਰ ਦੀ ਗੜੀ।
ਜਿਤ ਜਿਤ ਭਾਣਾ ਤਿਤ ਤਿਤ ਲਾਏ।
ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਇੱਛਿਆ ਸਾੜਾ
ਚੱਕਦੀ ਪਈ ਆ, ਕਰਦੀ ਪਈ ਆ। ਉਹ ਲੈ ਹੁਣ ਉਹ ਖੋਲਣ ਬਹਿ ਗਈ ਆ।
ਬੇਟੇ, ਖੋਲ੍ਹਣਾ ਨਹੀਂ ਹੈਗਾ, ਬਾਅਦ 'ਚ
ਪਰ ਅੱਛਾ, ਜੇ ਖੋਲਿਆ ਨਾ ਮੈਂ ਲੈ ਲੈਣਾ ਵਾ।
ਜੀਉ।
ਵਾਪਸ ਦੇ ਦੇਣਾ ਮੈਂ ਦੁਕਾਨ ਤੇ।
ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ
ਚਲੋ, ਇਹ ਹੈ ਜੀ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਜੀ ਦਾ ਇਤਿਹਾਸ। ਇਹ ਹੈ ਜੀ ਉਹ ਚਮਕੌਰ ਦੀ ਗੜ੍ਹੀ।
ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਨਾਮ ਤੇਰਾਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਨਾਮ ਤੇਰਾਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਗੁਰ ਪੂਰੇ ਵਜੀ ਵਾਧਾਈ, ਨਾਨਕ ਜਿਤਾ ਵੇਖਾੜਾ ਜੀਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਆਪਾਂ ਸੀ ਮੈਂ ਕਹਿ ਤਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ।
ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਲੰਗਰ ਛਕ ਕੇ ਅਸੀਂ ਨਿਕਲ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਲਈ। ਸੋ ਆਓ ਤੁਹਾਨੂੰ ਵੀ ਲੈ ਕੇ ਚੱਲੀਏ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ।
ਕਦੀ ਰੋਣ ਲੱਗ ਪਿਓ ਹਨਾ। ਕੀ ਆਂਦੇ ਨੇ, ਇਹੀ ਗੱਡੀ ਸਾਡੀ ਇਹੀ ਹੈ, ਪਕੜ ਲਓ ਗੱਡੀ, ਟੁਰ ਨਾ ਪਏ।
ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਥਾਨ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਗਿਆ ਸੀਗਾ। ਸੋ ਆਓ ਦਰਸ਼ਨ ਕਰੀਏ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ।
ਕੀ ਕਰਦੀ ਫਿਰ ਗੁਣ? ਨੀਚੇ ਦੇਖ ਕੇ ਸਟੈਪ। ਹਾਂ,
ਉਹ ਸੁਹੇਲਾ ਸਦ ਸੁਖੀ ਸਭ ਭ੍ਰਮ ਭਉ ਭਾਗਾ, ਸਭ ਭ੍ਰਮ ਭਉ ਭਾਗਾ।
ਬੋਲ ਮਾਂ ਗੁਜਰੀਏ, ਬੋਲ ਮਾਏ ਭੋਲੀਏ, ਬੋਲ ਮਾਂ ਗੁਜਰੀਏ, ਬੋਲ ਮਾਏ ਭੋਲੀਏ, ਦੱਸ ਤੈਨੂੰ ਪਤਾ ਸੀ ਕਿ ਨਾ, ਤੇਰੇ ਪੁੱਤ ਜਿਹਾ ਪੁੱਤ ਹੋਣਾ ਨਹੀਂ ਜਹਾਨ ਤੇ, ਹੋਣੀ ਨਹੀਂ ਉਹ ਤੇਰੇ ਜਿਹੀ ਮਾਂ। ਦੱਸ ਤੈਨੂੰ ਪਤਾ ਸੀ ਕਿ ਨਾ। ਦਿੱਲੀ ਵਾਲੇ ਪਿਤਾ ਨੂੰ ਸ਼ਹੀਦ ਹੋਣ ਤੋਰ ਦੇਗਾ, ਹੁਣ ਤੋਰ ਦੇਗਾ, ਰੀਸ ਕੌਣ ਕਰੂ ਤੇਰੇ।
ਆਓ ਸੰਗਤ ਜੀ, ਤੁਹਾਨੂੰ ਵੀ ਦਰਸ਼ਨ ਕਰਾਈਏ ਗੁਰਦੁਆਰਾ ਠੰਡਾ ਬੁਰਜ ਦੇ, ਜਿੱਥੇ ਮਾਤਾ ਗੁਜਰੀ ਜੀ ਤੇ ਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾ ਕੇ ਸ਼ਹੀਦ ਕੀਤਾ ਗਿਆ ਸੀ ਤੇ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਵਿੱਚ ਹੀ ਆਪਣਾ ਸਰੀਰ ਤਿਆਗਿਆ ਸੀ। ਇੱਥੇ ਹੀ ਉਹ ਸ਼ਹੀਦੀ ਨੂੰ ਪ੍ਰਾਪਤ ਹੋਏ ਸੀ। ਸੋ ਦਰਸ਼ਨ ਕਰੋ ਜੀ ਠੰਡਾ ਬੁਰਜ ਗੁਰਦੁਆਰਾ ਸਾਹਿਬ ਜੀ ਦੇ।
ਪਤਾ ਸੀ ਕਿ ਨਾ, ਦੱਸ ਤੈਨੂੰ ਪਤਾ ਸੀ ਕਿ ਨਾ। ਪੁੱਤ ਉਹਦੇ ਪੰਜ ਨਾਮ ਪੰਜਵੇਂ ਦਾ ਖਾਲਸਾ ਹੈ, ਪੰਜਵੇਂ ਦਾ ਖਾਲਸਾ ਹੈ, ਖਾਲਸਾ ਜੀ ਉਹਦੀ ਕਰਾਮਾਤ ਹੈ, ਪੁੱਤ ਉਹਦੇ ਪੰਜ ਨਾਮ ਪੰਜਵੇਂ ਦਾ ਖਾਲਸਾ ਹੈ, ਖਾਲਸਾ ਜੀ ਉਹਦੀ ਕਰਾਮਾਤ ਹੈ। ਚਾਰੇ ਪੁੱਤ ਵਾਰ ਕੇ ਵੀ ਜੱਗ ਉੱਤੇ ਰਹੂ ਉਹਦਾ ਖਾਲਸੇ ਚ ਨਾਮ ਤੇ ਨਿਸ਼ਾਨ।
ਠੀਕ ਹੈ।
ਦੱਸ ਤੈਨੂੰ ਪਤਾ ਸੀ ਕਿ ਨਾ? ਹਾਂ, ਦੱਸ ਤੈਨੂੰ ਪਤਾ ਸੀ ਕਿ ਨਾ? ਦੱਸ ਤੈਨੂੰ ਪਤਾ ਸੀ ਕਿ ਨਾ? ਰੱਬ ਦਾ ਹੈ ਪੁੱਤ ਮੇਰਾ ਪੁੱਤ, ਮੈਂ ਵੀ ਜਾਣਦੀ ਸਾਂ, ਮੈਂ ਵੀ ਜਾਣਦੀ ਸਾਂ। ਬੇੜਾ ਇਹਨੇ ਹਿੰਦ ਦਾ ਹੈ ਤਾਰਨਾ, ਰੱਬ ਦਾ ਹੈ ਪੁੱਤ।
ਹੁਣ ਆਪਾਂ ਜੀ ਮੱਥਾ ਟੇਕ ਕੇ ਇੱਧਰੋਂ ਹੁਣ ਮੱਥਾ ਟੇਕ ਲਿਆ ਤੇ ਹੁਣ ਆਪਾਂ ਜਾਵਾਂਗੇ ਜੋਤੀ ਸਰੂਪ, ਗੁਰਦੁਆਰਾ ਜੋਤੀ ਸਰੂਪ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ। ਹੁਣ ਉੱਥੇ ਜਾਵਾਂਗੇ, ਜਾ ਕੇ ਦਰਸ਼ਨ ਦੀਦਾਰੇ ਕਰਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ।
ਪਤਾ ਸੀਗਾ, ਹਾਂ ਹਾਂ, ਮੈਨੂੰ ਮੈਨੂੰ ਪਤਾ ਸੀਗਾ, ਹਾਂ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਕਿੱਥੇ ਚੱਲੀ ਤੂੰ? ਤੂੰ ਚੱਲੀ ਕਿੱਥੇ ਆ? ਇੱਧਰ ਦੇਖ, ਇੱਧਰ ਦੇਖ, ਫੋਨ ਵੱਲ ਦੇਖ, ਕਿੱਥੇ ਚੱਲੀ ਆ? ਸਲਾਈ ਇਹ ਕੀ ਕਰਦੀ ਪਈ ਆ? ਸੰਗਤ ਜੀ, ਇਹ ਹੈ ਉਹ ਪਵਿੱਤਰ ਸਥਾਨ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਉਸ ਜਗ੍ਹਾ 'ਤੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ।
ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਚ ਪਰੇ।
ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚਾਲੇ ਪਾ ਲਿਆ ਜੀ ਵਾਪਸੀ ਨੂੰ। ਸੋ ਸਾਰੇ ਜਾਣੇ ਆਪਾਂ ਬੈਠ ਕੇ ਗੱਡੀ 'ਤੇ ਤੁਰ ਪਏ ਹਾਂ ਜੀ ਵਾਪਸੀ ਲੁਧਿਆਣਾ ਸ਼ਹਿਰ। ਸੋ ਬਹੁਤ ਵਧੀਆ ਦਰਸ਼ਨ ਹੋਏ ਨੇ ਅੱਜ। ਫਾਈਨਲੀ ਜੀ ਆਪਾਂ ਆ ਗਏ ਵਾਪਸ ਲੁਧਿਆਣਾ ਆਪਣੇ ਸ਼ਹਿਰ। ਫਾਈਨਲੀ ਆਪਾਂ ਪਹੁੰਚ ਗਏ ਜੀ ਘਰੇ। ਹੁਣ ਘੁੱਟ ਘੁੱਟ ਪੀਵਾਂਗੇ ਚਾਹ, ਫਿਰ ਕਰਾਂਗੇ ਆਰਾਮ, ਕਿਉਂਕਿ ਥਕਾਵਟ ਬਹੁਤ ਹੋ ਚੁੱਕੀ ਹੈ, ਮੋਚ ਬਹੁਤ ਹੋ ਚੁੱਕੀ ਹੈ, ਕਿਉਂਕਿ ਰਾਤ ਵੀ ਥੋੜ੍ਹਾ ਲੇਟ ਹੋ ਗਏ ਸੌਣ ਨੂੰ, ਸਵੇਰੇ ਜਲਦੀ ਉੱਠੇ ਸੀਗੇ, ਜਾਣਾ ਸੀ ਜਲਦੀ। ਸੋ ਤੁਸੀਂ ਪੂਰੀ ਵੀਡੀਓ ਦੇਖਣੀ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਨੇ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਬੈਲ ਆਈਕਨ ਦਬਾ ਦੇਣਾ ਕਿ ਜੋ ਵੀ ਆਉਣ ਵਾਲੀ ਵੀਡੀਓ ਹੋਣਗੀਆਂ ਉਹ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ। ਸੋ ਬਾਏ ਬਾਏ, ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਸੋ ਸਤਿ ਸ੍ਰੀ ਅਕਾਲ, ਬਾਏ ਬਾਏ।